ਉੱਠ 4 ਵਜੇ ਅਸੀਂ ਸ਼ੁਰੂ ਮਿਹਨਤਾਂ ਕਰਦੇ।
ਸੋਚ ਮਾੜੀ ਆ ਲੋਕਾਂ ਦੀ ਜਿਹੜੇ ਦੇਖ ਹੌਂਕੇ ਭਰਦੇ।
ਹਾਂ, ਉੱਠ 4 ਵਜੇ ਅਸੀਂ ਸ਼ੁਰੂ ਮਿਹਨਤਾਂ ਕਰਦੇ।
ਸੋਚ ਮਾੜੀ ਆ ਲੋਕਾਂ ਦੀ ਜਿਹੜੇ ਦੇਖ ਹੌਂਕੇ ਭਰਦੇ।
ਰੱਖੀ ਸਿਰ ਉੱਤੇ ਹੱਥ, ਨਿਗਾਹ ਮਿਹਰ ਵਾਲੀ ਸਾਡੇ ਤੇ ਟਿਕਾਲੀ ਮੇਰਿਆ ਮਾਲਕਾ।
ਲੇਖ ਬਦਲੇ ਤੂੰ ਝੱਟ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਤੇਰੀਆਂ ਰਹਿਮਤਾਂ ਦੇ ਨਾਲ ਅਸੀਂ ਮਿਹਨਤਾਂ ਕਰਦੇ।
ਤਾਈਓ ਅੱਕਦੇ ਨੀ ਥੱਕਦੇ ਨੀ ਨਾ ਹੀ ਕਿਤੇ ਖੜਦੇ।
ਤੇਰੀਆਂ ਰਹਿਮਤਾਂ ਦੇ ਨਾਲ ਅਸੀਂ ਮਿਹਨਤਾਂ ਕਰਦੇ।
ਤਾਈਓ ਅੱਕਦੇ ਨੀ ਥੱਕਦੇ ਨੀ ਨਾ ਹੀ ਕਿਤੇ ਖੜਦੇ।
ਸਾਡੇ ਦਿਲ ਵਾਲੀ ਹਿੰਡ, ਸਾਡੇ ਦਿਲ ਵਾਲੀ ਹਿੰਡ,
ਰਹਿਣਾ ਠਾਠ ਨਾਲ ਪਿੰਡ। ਰਹਿਣਾ ਠਾਠ ਨਾਲ ਪਿੰਡ।
ਚੰਗੇ ਕੰਮਾਂ ਵੱਲ ਧਿਆਨ ਸਾਡਾ ਲਾ ਲਈ ਮੇਰੇ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਉਹ ਕਰਜ਼ੇ ਚੁੱਕ ਚੁੱਕ ਅਸੀਂ ਨੇ ਤਾਂ ਸਾਧਨ ਬਣਾਏ।
ਦੇਖ ਮਾੜੀ ਨੀਤ ਵਾਲਿਆਂ ਨੂੰ ਹਜਮ ਨਾ ਆਏ।
ਕਰਜ਼ੇ ਚੁੱਕ ਚੁੱਕ ਅਸੀਂ ਨੇ ਤਾਂ ਸਾਧਨ ਬਣਾਏ।
ਦੇਖ ਮਾੜੀ ਨੀਤ ਵਾਲਿਆਂ ਨੂੰ ਹਜਮ ਨਾ ਆਏ।
ਬੀਬੀ ਘੱਟ ਦੇ ਲੋਕਾਂ ਦੇ ਬੀਬੀ ਘੱਟ ਦੇ ਲੋਕਾਂ ਦੇ ਤੂੰ ਹੀ ਸਾਡੇ ਉੱਤੇ ਤਰਸ ਕਮਾਲੀ ਮੇਰਿਆ ਮਾਲਕਾ।
ਚਿਹਰੇ ਦੱਸਦੇ ਲੋਕਾਂ ਦੇ। ਚਿਹਰੇ ਦੱਸਦੇ ਲੋਕਾਂ ਦੇ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਓਏ ਅਸੀਂ ਸੋਚਦੇ ਸੀ ਕੀ ਦਾਤਾ ਬਣ ਗਿਆ ਕੀ।
ਘਾਟਾ ਲੱਖਾਂ ਦਾ ਪਿਆ ਏ ਕਿਤੇ ਲੱਗਦਾ ਨੀ ਜੀ।
ਅਸੀਂ ਸੋਚਦੇ ਸੀ ਕੀ ਦਾਤਾ ਬਣ ਗਿਆ ਕੀ।
ਘਾਟਾ ਲੱਖਾਂ ਦਾ ਪਿਆ ਏ ਕਿਤੇ ਲੱਗਦਾ ਨਾ ਜੀ।
ਸਾਨੂੰ ਮਾਰ ਗਿਆ ਦੰਦਾ, ਸਾਨੂੰ ਮਾਰ ਗਿਆ ਦੰਦਾ।
ਬੁਰੀ ਨਜ਼ਰ ਦਾ ਬੰਦਾ। ਕੋਈ ਬੁਰੀ ਨਜ਼ਰ ਦਾ ਬੰਦਾ।
ਭਾਈ ਟਰਾਲੇ ਵਿੱਚ ਗੱਡੀ ਮੈਂ ਠਕਾਲੀ ਮੇਰਾ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਉਹ ਸੋਹਣੇ ਮੋੜਾਂ ਉੱਤੇ ਵੇਲੜ ਜੇ ਗੱਲਾਂ ਯਾਰੋ ਕਰਦੇ।
ਕਹਿੰਦੇ ਕੰਮਾਂ ਵਿੱਚ ਜੁਟੇ ਇਹ ਮਿੰਟ ਵੀ ਨਹੀਂ ਖੜਦੇ।
ਸੋਹਣੇ ਮੋੜਾਂ ਉੱਤੇ ਵੇਲੜ ਜੇ ਗੱਲਾਂ ਯਾਰੋ ਕਰਦੇ।
ਕਹਿੰਦੇ ਕੰਮਾਂ ਵਿੱਚ ਜੁਟੇ ਇਹ ਮਿੰਟ ਵੀ ਨਹੀਂ ਖੜਦੇ।
ਉਹ ਗੱਡੀ ਬਣ ਗਈ ਕਵਾੜ, ਉਹ ਗੱਡੀ ਬਣ ਗਈ ਕਵਾੜ, ਉਹਦੇ ਮਿਡੋਲਣ ਨਾ ਸਾਨੂੰ ਸਮਝਾਲੀ ਮੇਰਿਆ ਮਾਲਕਾ।
ਇਹ ਹੁੰਦੀ ਨਾ ਸਵਾਰ। ਇਹ ਹੁੰਦੀ ਨਹੀਂ ਸਵਾਰ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਉਹ ਕਲਾਕਾਰ ਉਹ ਕਾਦਾ ਜਿਹਨੇ ਲਿਖੀ ਹੱਡ ਬੀਤੀ ਨਾ।
ਆਖੇ ਭਿੰਡਰ ਓਏ ਜਾਣਕਾਰੀ ਜੀ ਨੇ ਖੁਦ ਦਿੱਤੀ ਨਾ।
ਕਲਾਕਾਰ ਉਹ ਕਾਦਾ ਜਿਹਨੇ ਲਿਖੀ ਹੱਡ ਬੀਤੀ ਨਾ।
ਆਖੇ ਭਿੰਡਰ ਓਏ ਜਾਣਕਾਰੀ ਜੀ ਨੇ ਖੁਦ ਦਿੱਤੀ ਨਾ।
ਅਸੀਂ ਨਿੱਤ ਸੁਬਾ 3 ਵਜੇ ਉੱਠੇ, ਅਸੀਂ ਨਿੱਤ ਸੁਬਾ 3 ਵਜੇ ਉੱਠੇ, ਸਾਡੀ ਮਿਹਨਤਾਂ ਨੂੰ ਫਲ ਤੂੰ ਹੀ ਲਾ ਲਈ ਮੇਰਿਆ ਮਾਲਕਾ।
ਲੋਕੀ ਹੁੰਦੇ ਉਦੋਂ ਸੁੱਤੇ। ਲੋਕੀ ਹੁੰਦੇ ਉਦੋਂ ਸੁੱਤੇ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰਿਆ ਮਾਲਕਾ।
ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ। ਨਜ਼ਰਾਂ ਤੋਂ ਸਾਨੂੰ ਤੂੰ ਬਚਾਲੀ ਮੇਰੇ ਮਾਲਕਾ।